ਦੋਸਤੋ, ਅੱਜ ਦੁਨੀਆ ਜਿੱਥੇ ਕਿ ਪੈਸੇ ਦੇ ਪਿੱਛੇ ਪਾਗਲ ਹੋਈ ਫਿਰਦੀ ਹੈ, ਬੱਚੇ ਆਪਣੇ ਮਾਪੇ ਨੂੰ ਛੱਡ ਕੇ ਅਬਰੋਡ ਜਾ ਰਹੇ ਨੇ, ਉੱਥੇ ਹੀ ਇੱਕ ਸਮਾਜ ਸੇਵੀ ਨੇ ਆਪਣੇ ਨਾਲ ਗੁਲਸ਼ਨ ਜੀ, ਜਿਹੜੇ ਲਵਾਰਸ ਜਿਹੜੀ ਡੈੱਡ ਬੋਡੀਆਂ ਨੇ ਉਹਨਾਂ ਦਾ ਸੰਸਕਾਰ ਕਰਦੇ ਨੇ, ਸਾਰੇ ਰੀਤੀ ਰਸਮ ਆਵਾਜ਼ ਕਰਦੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਵਾਂਗੇ ਤੇ ਦਿਖਾਵਾਂਗੇ, ਪੁੱਛਾਂਗੇ ਸਾਰਾ ਇਹ ਜਿਹੜੀ ਭਾਵਨਾ ਆਖਰ ਕਿੱਥੋਂ ਪੈਦਾ ਹੋਈ। ਅੱਜ ਦੁਨੀਆ ਸਰ ਜਿਹੜੀ ਹੈ ਪੈਸੇ ਦੇ ਪਿੱਛੇ ਪਾਗਲ ਹੈ, ਬੱਚੇ ਆਪਣੇ ਮਾਂ-ਬਾਪ ਨੂੰ ਛੱਡ ਕੇ ਵੀ ਅਬਰੋਡ ਜਾ ਰਹੇ ਨੇ, ਹਰ ਬੰਦਾ ਚਾਹੁੰਦਾ ਕਿ ਮੇਰਾ ਬੱਚਾ ਬਾਹਰ ਸੈੱਟ ਹੋ ਜਾਵੇ। ਕੀ ਕਹਿਣਾ ਚਾਹੋਗੇ ਕਿ ਅੱਜ ਪੰਜਾਬ ਦੇ ਹਾਲਾਤ ਕਿਹੜੇ ਪਾਸੇ ਜਾ ਰਹੇ ਨੇ? ਤੁਹਾਡੇ ਮਨ 'ਚ ਇਹ ਭਾਵਨਾ ਕਿਵੇਂ ਉਤਪੰਨ ਹੋਈ?
ਇਹ ਭਾਵਨਾ ਜੀ ਸਾਡੇ ਵੱਡ ਵਡੇਰੇ, ਸਾਡੇ ਦੇਵੀ ਦੇਵਤੇ, ਇਹ ਭਾਵਨਾ ਹਮਾਰੇ ਅਨਮੋਲ ਕਵਾਤਰਾ ਜੀ, ਉਹਨਾਂ ਦੇ ਪਾਪਾ ਰਾਜੂ ਕਵਾਤਰਾ ਜੀ, ਉਹਨਾਂ ਦੇ ਦੇਖ ਕੇ ਮੈਨੂੰ ਮਨ 'ਚ ਭਾਵਨਾ ਜਾਗੀ। ਉਹ ਸੰਸਕਾਰ ਕਰਾਉਂਦੇ ਸੀ ਪਹਿਲੇ ਦੋ ਚਾਰ ਵਾਰੀ, ਉਹਨਾਂ ਨੇ ਮੈਨੂੰ ਫੋਨ ਕੀਤਾ, ਅਸੀਂ ਆਪਣਾ ਸਲੇਮ ਟਾਬਰੀ ਗਏ ਤੇ ਉਸ ਤੋਂ ਬਾਅਦ ਐਸੀ ਮਨ 'ਚ ਭਾਵਨਾ ਜਾਗੀ। ਮੇਨ ਕਰਤਾ ਧਰਤਾ ਤਾਂ ਸਾਡੇ ਰਾਜੂ ਕਵਾਤਰਾ ਜੀ ਨੇ, ਉਹਨਾਂ ਦੇ ਦੇਖ ਕੇ ਅੱਜ ਵੀ ਉਹ ਬਹੁਤ ਸੇਵਾ ਕਰਦੇ ਨੇ, ਸਾਨੂੰ ਫੋਨ ਕਰਦੇ ਨੇ, ਸਾਡਾ ਮਨ ਖੁਸ਼ ਹੁੰਦਾ ਹੈ। ਸਾਡੇ ASI Sukhinder ਜੀ ਹੈਗੇ ਨੇ, ਸਾਡੇ ਹਰਪਾਲ ਜੀ ਹੈਗੇ ਨੇ ਸਰਦਾਰ ਜੀ, ASI ਸੁੰਦਰ ਨਗਰ ਤੋਂ, ਇਹ ਸਾਨੂੰ ਫੋਨ ਕਰਦੇ ਨੇ, ਸਾਡਾ ਮਨ ਖੁਸ਼ ਹੁੰਦਾ। ਇਹਨਾਂ ਦੀ ਮਨੋਭਾਵਨਾ, ਇਹ ਸੇਵਾ ਕਰਦੇ ਨੇ, ਅੱਗੋਂ ਸਾਡੀ ਪਰਮਾਤਮਾ ਨੇ ਸੇਵਾ ਲਾਈ ਏ। ਅਸੀਂ ਤਾਂ ਇਹੀ ਚਾਹੁੰਦੇ ਹਾਂ ਮਾਲਕ ਜੀ ਐਦਾਂ ਦੀ ਮੌਤ ਕਿਸੇ ਨੂੰ ਨਾ ਦੇਵੇ।
ਸੋ ਸਤਿ ਸ੍ਰੀ ਅਕਾਲ ਜੀ, VAN NEWS PUNJAB ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਅੱਜ ਦੁਨੀਆ ਜਿੱਥੇ ਕਿ ਪੈਸੇ ਦੇ ਪਿੱਛੇ ਪਾਗਲ ਹੋਈ ਫਿਰਦੀ ਹੈ, ਬੱਚੇ ਆਪਣੇ ਮਾਪੇ ਨੂੰ ਛੱਡ ਕੇ ਅਬਰੋਡ ਜਾ ਰਹੇ ਨੇ, ਉੱਥੇ ਹੀ ਇੱਕ ਸਮਾਜ ਸੇਵੀ ਨੇ ਆਪਣੇ ਨਾਲ ਗੁਲਸ਼ਨ ਜੀ, ਜਿਹੜੇ ਲਵਾਰਸ ਜਿਹੜੀ ਡੈੱਡ ਬੋਡੀਆਂ ਨੇ ਉਹਨਾਂ ਦਾ ਸੰਸਕਾਰ ਕਰਦੇ ਨੇ, ਸਾਰੇ ਰੀਤੀ ਰਸਮ ਆਵਾਜ਼ ਕਰਦੇ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਵਾਂਗੇ ਤੇ ਦਿਖਾਵਾਂਗੇ, ਪੁੱਛਾਂਗੇ ਸਾਰਾ ਇਹ ਜਿਹੜੀ ਭਾਵਨਾ ਆਖਰ ਕਿੱਥੋਂ ਪੈਦਾ ਹੋਈ। ਅੱਜ ਦੁਨੀਆ ਸਰ ਜਿਹੜੀ ਹੈ ਪੈਸੇ ਦੇ ਪਿੱਛੇ ਪਾਗਲ ਹੈ, ਬੱਚੇ ਆਪਣੇ ਮਾਂ-ਬਾਪ ਨੂੰ ਛੱਡ ਕੇ ਵੀ ਅਬਰੋਡ ਜਾ ਰਹੇ ਨੇ, ਹਰ ਬੰਦਾ ਚਾਹੁੰਦਾ ਕਿ ਮੇਰਾ ਬੱਚਾ ਬਾਹਰ ਸੈੱਟ ਹੋ ਜਾਵੇ। ਕੀ ਕਹਿਣਾ ਚਾਹੋਗੇ ਕਿ ਅੱਜ ਪੰਜਾਬ ਦੇ ਹਾਲਾਤ ਕਿਹੜੇ ਪਾਸੇ ਜਾ ਰਹੇ ਨੇ? ਤੁਹਾਡੇ ਮਨ 'ਚ ਇਹ ਭਾਵਨਾ ਕਿਵੇਂ ਉਤਪੰਨ ਹੋਈ?
ਇਹ ਭਾਵਨਾ ਜੀ ਸਾਡੇ ਵੱਡ ਵਡੇਰੇ, ਸਾਡੇ ਦੇਵੀ ਦੇਵਤੇ, ਇਹ ਭਾਵਨਾ ਹਮਾਰੇ ਅਨਮੋਲ ਕਵਾਤਰਾ ਜੀ, ਉਹਨਾਂ ਦੇ ਪਾਪਾ ਰਾਜੂ ਕਵਾਤਰਾ ਜੀ, ਉਹਨਾਂ ਦੇ ਦੇਖ ਕੇ ਮੈਨੂੰ ਮਨ 'ਚ ਭਾਵਨਾ ਜਾਗੀ। ਉਹ ਸੰਸਕਾਰ ਕਰਾਉਂਦੇ ਸੀ ਪਹਿਲੇ ਦੋ ਚਾਰ ਵਾਰੀ, ਉਹਨਾਂ ਨੇ ਮੈਨੂੰ ਫੋਨ ਕੀਤਾ, ਅਸੀਂ ਆਪਣਾ ਸਲੇਮ ਟਾਬਰੀ ਗਏ ਤੇ ਉਸ ਤੋਂ ਬਾਅਦ ਐਸੀ ਮਨ 'ਚ ਭਾਵਨਾ ਜਾਗੀ। ਮੇਨ ਕਰਤਾ ਧਰਤਾ ਤਾਂ ਸਾਡੇ ਰਾਜੂ ਕਵਾਤਰਾ ਜੀ ਨੇ, ਉਹਨਾਂ ਦੇ ਦੇਖ ਕੇ ਅੱਜ ਵੀ ਉਹ ਬਹੁਤ ਸੇਵਾ ਕਰਦੇ ਨੇ, ਸਾਨੂੰ ਫੋਨ ਕਰਦੇ ਨੇ, ਸਾਡਾ ਮਨ ਖੁਸ਼ ਹੁੰਦਾ ਹੈ। ਸਾਡੇ ASI Sukhinder ਜੀ ਹੈਗੇ ਨੇ, ਸਾਡੇ ਹਰਪਾਲ ਜੀ ਹੈਗੇ ਨੇ ਸਰਦਾਰ ਜੀ, ASI ਸੁੰਦਰ ਨਗਰ ਤੋਂ, ਇਹ ਸਾਨੂੰ ਫੋਨ ਕਰਦੇ ਨੇ, ਸਾਡਾ ਮਨ ਖੁਸ਼ ਹੁੰਦਾ। ਇਹਨਾਂ ਦੀ ਮਨੋਭਾਵਨਾ, ਇਹ ਸੇਵਾ ਕਰਦੇ ਨੇ, ਅੱਗੋਂ ਸਾਡੀ ਪਰਮਾਤਮਾ ਨੇ ਸੇਵਾ ਲਾਈ ਏ। ਅਸੀਂ ਤਾਂ ਇਹੀ ਚਾਹੁੰਦੇ ਹਾਂ ਮਾਲਕ ਜੀ ਐਦਾਂ ਦੀ ਮੌਤ ਕਿਸੇ ਨੂੰ ਨਾ ਦੇਵੇ, ਕਿਸੇ ਨਾ ਦੇਵੇ। ਬਾਕੀ ਜੇ ਹੁਣ ਇਹ ਲਵਾਰਸ ਹੈਗੇ ਨੇ ਵਿਚਾਰੇ, ਇਹਨਾਂ ਦਾ ਕੋਈ ਨਹੀਂ ਸੰਸਕਾਰ ਕਰਾਵੇਗਾ। ਸਾਡੀ ਪਰਮਾਤਮਾ ਨੇ ਸਾਡੀ ਡਿਊਟੀ ਲਾ ਰੱਖੀ ਹੈ। ਇਹ ਇਹਨਾਂ ਦਾ ਕੋਈ ਸਾਡਾ ਲੈਣ ਦੇਣ ਦਾ ਪਿਛਲੇ ਜਨਮ ਦਾ ਸੰਬੰਧ ਹੈ, ਅਸੀਂ ਨਹੀਂ ਕਰਨ ਵਾਲੇ ਆਪੇ ਆਪ ਬੈਠੇ ਨੇ। ਗੁਰੂ ਖਾਟੂ ਸ਼ਾਮ ਬਾਬਾ ਜੀ, ਮੰਮੀ ਡੈਡੀ ਮੇਰੇ, ਉੱਪਰ ਵਾਲੇ ਦੇਵੀ ਦੇਵਤੇ, ਵੱਡ ਵਡੇਰੇ ਜੋ ਗਏ ਨੇ, ਉਹਨਾਂ ਪ੍ਰਾਣੀਆਂ ਦਾ ਅਸੀਂ ਸਤਿਕਾਰ ਕਰਨੇ ਆ।
ਬਾਕੀ ਇਹ ਪ੍ਰਾਣੀਆਂ ਦੇ ਅਸੀਂ ਪਰਮਾਤਮਾ ਅੱਗੇ ਇਹੀ ਬੇਨਤੀ ਕਰਨੇ ਆ, ਹੇ ਮਾਲਕਾ, ਇਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਣਾ, ਆਪਣੇ ਚਰਨਾਂ 'ਚ ਸਥਾਨ ਦੇਣਾ, ਇਹਨਾਂ ਦੇ ਪਿੱਛੇ ਪਰਿਵਾਰਾਂ ਨੂੰ, ਸਭ ਹਿੰਦੁਸਤਾਨ ਦੇ ਆਲ ਵਰਲਡ ਨੂੰ ਸੁੱਖ ਸ਼ਾਂਤੀ ਦੇਣਾ, ਸਭ ਦੇ ਪਰਿਵਾਰ ਨੂੰ ਸੁੱਖ ਸ਼ਾਂਤੀ ਦੇਣਾ, ਸਭ ਦੇ ਪਰਿਵਾਰ ਨੂੰ ਸੁੱਖ ਸ਼ਾਂਤੀ ਦੇਣਾ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਕਿੰਨੇ ਕੁ ਸਾਲ ਤੋਂ ਸਰ ਇਹ ਕੰਮ ਕਰ ਰਹੇ ਹੋ ਤੁਸੀਂ ਜਿਹੜੀ?
ਇਹ ਸ਼ੌਂਕ ਦਾ ਜੀ ਦੇਖੋ, ਇਹ ਸੰਤਕਾਰ ਵਾਲਾ ਸ਼ੌਂਕ ਤਾਂ ਮੈਨੂੰ 2 ਸਾਲ ਤੋਂ ਜਾਗਿਆ ਜੀ।
ਜੀ।
ਬਾਕੀ ਮੈਂ ਬਚਪਨ ਤੋਂ ਜਿਸ ਟਾਈਮ ਕੁਰੂਕਸ਼ੇਤਰ ਰਹਿੰਦਾ ਸੀ, ਸਾਈਕਲ ਤੇ ਕੰਮ ਕਰਦਾ ਸੀ, ਉਸ ਟਾਈਮ ਵੀ ਮੇਰੇ ਮਨ 'ਚ ਕੀੜੀਆਂ ਨੂੰ ਸਮਾਨ ਪਾਣਾ ਜਾਂ ਕਬੂਤਰਾਂ ਨੂੰ ਦਾਣਾ ਪਾਣਾ ਜਾਂ ਡੋਗੀਆਂ ਨੂੰ ਦੁੱਧ ਪਾਣਾ ਜਾਂ ਡੋਗੀਆਂ ਨੂੰ ਰੋਟੀ ਪਾਣੀ, ਗਊਆਂ ਦੀ ਸੇਵਾ ਕਰਨੀ, ਇਹ ਬਚਪਨ ਤੋਂ ਮੇਰਾ ਸ਼ੌਂਕ ਹੈ। ਬਾਕੀ ਮੇਰਾ ਪਰਿਵਾਰ ਮੇਰੇ ਨਾਲ ਹੈ, ਮੇਰੇ ਬੱਚੇ ਬਹੁਤ ਚੰਗੇ ਨੇ, ਮੇਰੀ ਮਿਸਿਜ ਹੈ, ਮੇਰੇ ਰਿਸ਼ਤੇਦਾਰ ਨੇ, ਇਹ ਮੇਰੀ ਸਾਰੀ ਟੀਮ ਖੜੀ ਹੈ, ਇਹ ਮੇਰੇ ਬਹੁਤ ਅੱਛੇ ਮੈਂਬਰ ਨੇ ਮੇਰੇ ਅੱਛੇ, ਪਰ ਮੈਨੂੰ ਇਹਨਾਂ ਨਾਲ ਜੁੜ ਕੇ ਬਹੁਤ ਹੀ ਇੱਕ ਮਨ ਨੂੰ ਸ਼ਾਂਤੀ ਪਹੁੰਚਦੀ ਹੈ, ਮਨ ਖੁਸ਼ ਹੁੰਦਾ ਹੈ।
ਅੱਜ ਲੋਕਾਂ ਕੋਲ ਬਹੁਤ ਸਾਰਾ ਪੈਸਾ, ਲੁਧਿਆਣਾ ਬਹੁਤ ਵੱਡਾ ਹੱਬ ਹੈ, ਲੋਕਾਂ ਕੋਲ ਲਗਜ਼ਰੀ ਗੱਡੀਆਂ ਨੇ, 80-80 ਲੱਖ ਰੁਪਏ ਦੀ ਗੱਡੀਆਂ ਨੇ, ਕਰੋੜਾਂ ਰੁਪਏ ਦੀ ਗੱਡੀਆਂ ਨੇ, ਲੇਕਿਨ ਕਿਤੇ ਨਾ ਵੀ ਓਨਾ ਪੈਸਾ ਹੋਣ ਦੇ ਬਾਵਜੂਦ ਵੀ ਲੋਕਾਂ ਦੇ ਮਨ 'ਚ ਦਇਆ ਭਾਵਨਾ ਇੰਨੀ ਨਹੀਂ ਹੁੰਦੀ ਕਿ ਅਗਰ ਸੜਕ ਤੇ ਕੋਈ ਬੰਦਾ ਲਵਾਰਸ ਹਾਲਤ 'ਚ ਪਿਆ ਹੈ, ਉਹਨੂੰ ਆਪਾਂ ਕੰਬਲ ਨਾਲ ਢੱਕ ਦਈਏ। ਤੁਸੀਂ ਇੰਨਾ ਕੁਝ ਕਰ ਰਹੇ ਹੋ, ਕਿਸੇ ਦਾ ਸਹਿਯੋਗ ਲੈਂਦੇ ਹੋ ਜਾਂ ਇਕੱਲੇ?
ਨਹੀਂ ਜੀ, ਨਹੀਂ ਨਹੀਂ, ਮੇਰਾ ਸਹਿਯੋਗ ਸਿਰਫ ਪਰਮਾਤਮਾ ਮੇਰਾ, ਮੇਰੇ ਦੇਵੀ ਦੇਵਤੇ, ਵੱਡ ਵਡੇਰੇ, ਮੇਰਾ ਪਰਮਾਤਮਾ, ਮੇਰਾ ਕਿਸੇ ਸੰਯੋਗ ਨਹੀਂ ਹੈਗਾ। ਮੇਰਾ ਉਹਨਾਂ ਦਾ ਸਹਿਯੋਗ ਹੈ, ਮੇਰੀ NGO ਹੀ ਉਹ ਨੇ, ਮੇਰੀ ਸੰਸਥਾ ਵੀ ਉਹ ਨੇ, ਮੇਰੇ ਸਾਰੇ ਕੁਝ ਉਹ ਨੇ। ਮੈਂ ਤਾਂ ਦੇਖੋ ਜੀ ਇੱਕ ਛੋਟਾ ਜਿਹਾ ਬੰਦਾ ਵਾਂ, ਮੈਂ ਤਾਂ ਇਹ ਕਹਿੰਦਾ ਪਰਮਾਤਮਾ ਮੈਨੂੰ ਇੰਨੀ ਕੁ ਸ਼ਕਤੀ ਦੇ, ਮੇਰਾ ਸਰੀਰ ਸਲਾਮਤ ਰੱਖ, ਮੈਂ ਇਹ ਸੇਵਾ ਕਰਦਾ ਰਵਾਂ। ਪਰਸੋਂ ਤਿੰਨ ਸੰਸਕਾਰ ਆਏ ਸੀਗੇ, ਦੋ ਹੁਣ ਆ ਚੁੱਕੇ ਨੇ, ਇੱਕ ਲੇਡੀ ਹੋਰ ਪੋਸਟਮਾਰਟਮ ਹੋ ਰਿਹਾ, ਉਹ ਵੀ ਆਉਣ ਵਾਲੀ ਏ। ਬਾਕੀ ਜੀ ਇਹ ਤਾਂ ਸਭ ਕੁਝ ਉਹ ਆਪ ਕਰਨ ਕਰਾਉਣ ਨੇ। ਲਗਜ਼ਰੀ ਗੱਡੀ ਵਾਲਾ ਕੋਈ ਵੱਡਾ ਨਹੀਂ ਹੁੰਦਾ, ਛੋਟੀਆਂ ਗੱਡੀਆਂ ਵਾਲਾ ਵੱਡਾ ਹਰ ਇਨਸਾਨ ਏ। ਖੂਨ ਸਭ ਦਾ ਲਾਲ ਏ। ਦੇਖੋ ਤੁਹਾਡਾ ਵੀ ਲਾਲ ਏ, ਮੇਰਾ ਵੀ ਲਾਲ ਏ, ਇੰਨਾ ਸਭ ਦਾ ਲਾਲ ਏ। ਜੋ ਵਿਚਾਰਾ ਮਜ਼ਦੂਰ ਏ, ਜੋ ਮੰਗਤਾ, ਜੋ ਪ੍ਰਾਣੀ ਜਾ ਰਹੇ, ਇਹਨਾਂ ਖੂਨ ਵੀ ਲਾਲ ਏ। ਇੱਕ ਮਨ ਦੀ ਭਾਵਨਾ ਹੋਣੀ ਚਾਹੀਦੀ ਏ, ਇਹ ਮਨ ਦੀ ਭਾਵਨਾ ਜ਼ਰੂਰੀ ਏ। ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕਰਾਂਗੇ, ਇਹ ਸਾਡੇ ਵੀਡੀਓ ਦੇਖ ਕੇ ਲੋਕਾਂ ਦੇ ਅੰਦਰ ਮਨ ਜਾਗਤਾ ਨਿਕਲੇ, ਮਨ ਸ਼ੌਂਕ ਜਿਹੜੇ ਸੇਵਾ ਕਰਨ ਦਾ। ਅਸੀਂ ਤਾਂ ਕਹਿੰਦੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਲੋਕੀ ਇਹ ਦੇਖ ਕੇ ਨਾ ਇਹ ਕੰਮ ਦੀ ਰੀਸ ਕਰਨ, ਰੀਸ ਕਰਨ। ਅਸੀਂ ਤਾਂ ਇਹ ਕਹਿੰਦੇ ਆ ਫੋਲਨ ਕਰਨ, ਜੋ ਵੀ ਸ਼ੇਅਰ ਕਰਨ। ਅਸੀਂ ਤਾਂ ਪ੍ਰਮਾਤਮਾ ਅੱਗੇ ਇਹੀ ਲੋਕਾਂ ਨੂੰ ਕਹਾਂਗੇ, ਇਹ ਦੇਖ ਕੇ ਇੱਕ ਨਾ ਮਨ 'ਚ ਆਪਣਾ ਜਾਗੋ, ਜਾਗੋ, ਇਹ ਸੇਵਾ ਕਰੋ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।
ਭਾਜੀ ਨਾਲ ਆਏ ਹੋ, ਯੰਗਸਟਰ ਹੋ ਕਾਫੀ, ਕਿਵੇਂ ਦਾ ਮਹਿਸੂਸ ਹੁੰਦਾ ਹੈ ਜਦੋਂ ਕੋਈ ਅਜਿਹਾ ਬੰਦਾ ਆਪਣੇ ਨਾਲ ਹੁੰਦਾ ਹੈ, ਜੇ ਇਹੋ ਜਿਹੀ ਸਪੋਰਟ ਦਿੰਦਾ ਹੈ, ਇਹੋ ਜਿਹੇ ਕੰਮ ਆਪਾਂ ਨੂੰ ਕਰਨ ਨੂੰ ਮਿਲਦੇ ਨੇ? ਸ਼ਾਇਦ ਹੀ ਅੱਜ ਆਪਣੇ ਬੱਚੇ ਵੀ ਲੋਕਾਂ ਨੂੰ ਛੱਡ ਕੇ ਜਾ ਰਹੇ ਨੇ। ਉਹ ਕਰੋਨਾ ਦੇ ਟਾਈਮ 'ਚ ਤੁਸੀਂ ਦੇਖਿਆ ਬਹੁਤ ਸਾਰੇ ਬੰਦੇ ਇਹੋ ਜਿਹੇ ਸੀ ਜਿਨ੍ਹਾਂ ਨੂੰ ਮਤਲਬ ਸੰਸਕਾਰ ਵੀ ਨਸੀਬ ਨਹੀਂ ਹੋਇਆ। ਤੇ ਕੀ ਕਹਿਣਾ ਚਾਹੋਗੇ ਇਹਨਾਂ ਵੀਰ ਬਾਰੇ?
ਭਾਜੀ, ਅਸੀਂ ਤਾਂ ਇਹਨਾਂ ਦੇ ਨਾਲ ਹੀ ਆ, ਜੋ ਵੀ ਹੈਗੇ ਆ ਅਸੀਂ ਇਹਨਾਂ ਕਰਕੇ ਆ। ਜੇ ਸਾਡਾ ਹੱਥ ਨਾ ਫੜਦੇ, ਸ਼ਾਇਦ ਅਸੀਂ ਵੀ ਨਾ ਇਹ ਕੰਮ ਕਰਦੇ। ਠੀਕ ਹੈ, ਅਸੀਂ ਇਹਨਾਂ ਨੂੰ ਦੇਖ ਕੇ ਇਹਨਾਂ ਦੇ ਵੱਲੋਂ ਜਿੱਦਾਂ ਇਹ ਲਵਾਰਸ ਲੈ ਕੇ ਆਉਂਦੇ ਆ, ਅਸੀਂ ਉਹ ਜਿੱਦਾਂ ਇਹ ਦਿਲੋਂ ਕਰਦੇ ਆ, ਅਸੀਂ ਵੀ ਦਿਲੋਂ ਹੀ ਸੇਵਾ ਕਰਦੇ ਆ।
ਜਦੋਂ ਸ਼ਾਮ ਨੂੰ ਜਾਂਦੇ ਹੋ ਇਹੋ ਜਿਹੇ ਕੰਮ ਕਰਕੇ ਮਨ ਨੂੰ ਕਿਤੇ ਨਾ ਕਿਤੇ ਤਸੱਲੀ ਤਾਂ ਮਿਲਦੀ ਹੋਊਗੀ, ਸ਼ਾਂਤੀ ਤਾਂ ਮਿਲਦੀ ਹੋਊਗੀ ਕਿ ਕੁਝ ਚੰਗਾ ਕੀਤਾ ਦਿਨ 'ਚ ਅੱਜ।
ਦੇਖੋ, ਹਾਂਜੀ, ਤਸੱਲੀ ਤਾਂ ਹਰ ਕੰਮ ਦੀ ਹੈ ਜੀ, ਕੰਮ ਕਰਨ ਨਾਲ ਹੀ ਤਸੱਲੀ ਹੁੰਦੀ ਹੈ। ਜਿੱਦਾਂ ਆਪਾਂ ਚੰਗਾ ਕਰਦੇ ਆ, ਚੰਗੇ ਦਾ ਫਲ ਚੰਗਾ, ਮਾੜੇ ਦਾ ਕੰਮ ਮਾੜਾ।
ਉੱਦਾਂ ਹੀ ਇਹ ਜੇ ਸਾਨੂੰ ਇਹਨਾਂ ਨੇ ਚੰਗੇ ਬੰਦਿਆਂ ਨਾਲ ਅਸੀਂ ਖੜਾਂਗੇ, ਜਿੱਦਾਂ ਬੰਦੇ ਦਾ ਕੰਮ ਪਤਾ ਹੋਣਾ ਚਾਹੀਦਾ, ਉੱਦਾਂ ਬੰਦੇ ਦਾ ਕਰਮ ਵੀ ਪਤਾ ਹੋਣਾ ਚਾਹੀਦਾ। ਕਿਸ ਬੰਦੇ ਦੇ ਨਾਲ ਖੜ ਕੇ ਅਸੀਂ ਚੰਗਾ ਕੰਮ ਕਰ ਰਹੇ ਹਾਂ, ਕਿਸ ਬੰਦੇ ਦੇ ਨਾਲ ਖੜ ਕੇ ਅਸੀਂ ਮਾੜਾ ਕੰਮ ਕਰ ਰਹੇ ਹਾਂ।
ਠੀਕ ਹੈ ਭਾਈ, ਧੰਨਵਾਦ। ਜਸਵਿੰਦਰ ਜੀ, ਇੱਥੇ ਪਹੁੰਚੇ ਹੋ, ਸਮਾਜ ਸੇਵਕ ਨੇ ਕਵਾਤਰਾ ਸਾਹਿਬ, ਕਾਫੀ ਬਹੁਤ ਹੀ ਸ਼ਾਨਦਾਰ ਉਪਰਾਲਾ ਕਰ ਰਹੇ ਹੋ, ਪੁਲਿਸ ਨੂੰ ਵੀ ਕਿਤੇ ਨਾ ਕਿਤੇ ਬੜੀ ਮਦਦ ਮਿਲਦੀ ਹੈ ਇਸ ਕੰਮ ਦੇ ਨਾਲ। ਤੇ ਕਿੰਨੇ ਕੁ ਸੰਸਕਾਰ ਹੋ ਜਾਂਦੇ ਇਹਨਾਂ ਵੱਲੋਂ ਮਹੀਨੇ 'ਚ?
ਪਰ ਜਿਹੜੇ ਮੇਰੇ ਹਿਸਾਬ ਨਾਲ ਜੀ ਜੋ ਕੁਝ ਕਰਦੇ ਪਿਆ ਇਹ ਖੁਦ ਹੀ ਕਰਦੇ ਪਿਆ। ਸਾਨੂੰ ਇਹਨਾਂ ਦੇ ਹੋਣ ਕਰਕੇ ਜਿੰਨੀ ਵੀ ਮੁਸ਼ਕਲ ਦਾ ਸਾਹਮਣਾ ਕਰਦੇ ਇਹੀ ਕਰਦੇ, ਤਾਂ ਅਸੀਂ ਆਪਣੀ ਡਿਊਟੀ ਕਰਦੇ ਪਏ ਆ। ਅਸੀਂ ਜਦੋਂ ਵੀ ਕਦੇ ਗੱਲਬਾਤ ਹੁੰਦੀ ਹੈ ਸਾਡੇ ਇਲਾਕੇ 'ਚ ਮਹੀਨੇ 'ਚ ਤਿੰਨ ਚਾਰ ਬੋਡੀਆਂ ਮਿਲ ਜਾਂਦੀਆਂ ਲਵਾਰਸ ਇੱਦਾਂ ਦੀਆਂ, ਤੇ ਉਹਨਾਂ ਦੀ ਅਸੀਂ ਤਾਂ ਆਪਣੀ ਡਿਊਟੀ ਮੁਤਾਬਕ ਆਪਾਂ ਕਾਰਵਾਈ ਕਰਦੇ ਹਾਂ। ਪਰ ਜਿਹੜੀ ਮੇਨ ਸੇਵਾ ਆ ਉਹ ਇਹ ਭਾਈ ਸਾਹਿਬ ਇਹ ਕਰਦੇ ਹੈਗੇ ਆ। ਔਰ ਇਹ ਸੇਵਾ ਦਾ ਮੌਕਾ ਮਾਲਕ ਹੀ ਦਿੰਦਾ, ਹਰ ਇੱਕ ਦੀ ਵੱਸ ਦਾ ਰੋਗ ਨਹੀਂ ਹੈ, ਆਪਾਂ ਇਹ ਕਹਿ ਸਕਦੇ ਹੈਗੇ ਆ। ਔਰ ਜਿੰਨੀ ਵਾਰੀ ਵੀ ਇਹਨਾਂ ਜੀ ਫੋਨ ਕੀਤਾ ਔਰ ਇਹਨਾਂ ਨੇ ਹੱਸ ਕੇ ਖਿੜੇ ਮੱਥੇ ਸਾਨੂੰ ਕੀਤਾ ਵੀ ਹਾਂਜੀ ਸਰ ਕਿੱਥੇ ਆ ਤੁਸੀਂ, ਸਰ ਸਰ ਕਹਿ ਕੇ ਗੱਲ ਕਰਦੇ ਆ। ਮੈਂ ਕਹਿੰਦਾ ਸੱਚੇ ਪਾਤਸ਼ਾਹ ਭਾਈ ਇਹਨਾਂ ਦੀ ਉਮਰ ਲੰਬੀ ਕਰੇ। ਔਰ ਅਸੀਂ ਤਾਂ ਆਪਣੀ ਡਿਊਟੀ ਦੇ ਮੁਤਾਬਕ ਜਿਹੜੀ ਆਪਣੀ ਡਿਊਟੀ ਪੂਰੀ ਕਰਦੇ ਹੈਗੇ ਆ। ਔਰ ਮੇਰੀ ਇਕੱਲੇ ਦੀ ਨਹੀਂ, ਕਿਲ੍ਹਾ ਲੁਧਿਆਣਾ ਕਿੱਡਾ ਵੱਡਾ ਹੈਗਾ ਤੇ ਉਹਦੇ ਕਿੰਨੀਆਂ ਕਿੰਨੀਆਂ ਬੋਡੀਆਂ ਸਰ ਕਰਨਾ ਇੱਕ ਮਾੜੇ ਬੰਦੇ ਵਾਸਤੇ ਤਾਂ ਬਹੁਤ ਮੁਸ਼ਕਲ, ਕਿਉਂਕਿ ਇੱਕ ਡੈਡੀ ਨੂੰ ਕਰਾਉਣਾ ਤਾਂ 4-5 ਹਜ਼ਾਰ ਰੁਪਏ ਦਾ ਖਰਚਾ ਇੱਕ ਤਾਂ ਇਕੱਲੇ ਦਾ ਹੀ ਆ।
ਜਿੱਥੋਂ ਵੀ ਫੋਨ ਆ ਜਾਵੇ ਉੱਥੇ ਹੀ ਪਹੁੰਚਦੇ ਆ।
ਜੇ ਇਹਨਾਂ ਦੇ ਕੋਲੇ ਦਿਨ ਦੀਆਂ 10 ਆ ਗਈਆਂ ਤਾਂ ਤੁਸੀਂ ਆਪੀ ਆਈਡੀਆ ਲਾ ਲਓ ਵੀ ਬੰਦੇ ਕੋਈ ਲਿਖਾ ਕਿਸੇ ਕੋਲ ਜਾਣ ਜੋਗਾ ਟਾਈਮ ਨਹੀਂ। ਔਰ ਇਹ ਇੰਨਾ ਸਾਰਾ ਕੁਝ ਇੰਨੀ ਡਿਊਟੀ ਮਾਲਕ ਨੇ ਦਿੱਤੀ ਇਹਨਾਂ ਨੂੰ, ਡਿਊਟੀ ਜਿਹੜੀ ਦਿੱਤੀ ਆਪਾਂ ਕਹਿ ਸਕਦੇ ਹਾਂ। ਔਰ ਬਹੁਤ ਵਧੀਆ ਉਪਰਾਲਾ ਇਹਨਾਂ ਦਾ ਜੀ। ਅਸੀਂ ਵੀ ਇਹਨਾਂ ਕਰਕੇ ਸਾਨੂੰ ਵੀ ਹੁਣ ਮਹਿਸੂਸ ਹੋਣ ਲੱਗ ਪਿਆ ਯਾਰ ਵੀ ਅਸੀਂ ਜਦੋਂ ਦੀ ਤੁਹਾਨੂੰ ਡੈੱਡ ਬੋਡੀ ਮਿਲਦੀ ਆ ਸਾਨੂੰ ਕੋਈ ਵਾਰ ਹੋਣ ਲੱਗ ਪੈਂਦਾ ਯਾਰ ਸਾਨੂੰ ਕਰਨਾ ਪੈਣਾ ਕਰਨਾ ਪੈਣਾ। ਪਰ ਹੁਣ ਮੈਨੂੰ ਇਹ ਮਹਿਸੂਸ ਹੁੰਦਾ ਪਿਆ ਵੀ ਯਾਰ ਜੀ ਇਹ ਕਰ ਸਕਦੇ ਆ, ਹਾਂ ਬਿਲਕੁਲ ਸਰ, ਇਹ ਬਹੁਤ ਵਧੀਆ, ਰੱਬ ਕਰੇ ਜੀ।
ਇਹ ਸਮਾਜ 'ਚ ਇੱਕ ਵਧੀਆ ਮੈਸੇਜ ਜਾ ਰਿਹਾ ਹੈ। ਅੱਛਾ ਸਰ, ਜਿੱਥੇ ਅੱਜ ਆਪਾਂ ਗੱਲ ਕਰਦੇ ਹਾਂ, ਜਦੋਂ ਇੱਥੋਂ ਇਹ ਜਿਹੜੇ ਕੰਮ ਨਿਪਟਦੇ ਆ, ਜਦੋਂ ਕਰਕੇ ਜਾਂਦੇ ਹੋ ਲੁਧਿਆਣੇ 'ਚ, ਆਲ ਓਵਰ ਲੁਧਿਆਣੇ ਤੋਂ ਤੁਹਾਨੂੰ ਫੋਨ ਆਉਂਦੇ ਆ ਜਾਂ ਸਿਰਫ?
ਹਾਂਜੀ, ਮੈਂ ਸਾਰੇ ਲੁਧਿਆਣੇ ਜ਼ਿਲ੍ਹੇ ਦੇ ਬਿਲਕੁਲ ਹੀ ਕੋਈ ਵੀ ਮੈਨੂੰ ਫੋਨ ਆਏ ਨਾ ਨਹੀਂ ਹੈਗੀ।
ਤੇ
ਇਹ ਆਪਾਂ ਇੱਕ ਕਰਮ ਬੀਜ ਰਹੇ ਹਾਂ, ਇਹ ਆਪਾਂ ਇੱਕ ਕਰਮ ਬੀਜ ਰਹੇ ਹਾਂ। ਇਹ ਫਸਲ ਸਾਡੇ ਬੱਚੇ ਵੱਢਣਗੇ। ਅਸੀਂ ਆਪਣੇ ਵੱਡੇ ਵੱਡੇ ਰਹੇ ਫਸਲ ਬੀਜੀ ਕੱਟ ਰਹੇ ਹਾਂ, ਹੁਣ ਅੱਗੇ ਸਾਡੇ ਬੱਚੇ ਕੱਟਣਗੇ। ਆਪਾਂ ਇੱਕ ਕਰਮ ਹੈ ਇਹ, ਅਸੀਂ ਇਹਨਾਂ ਦੇ ਅਹਿਸਾਨ ਨਹੀਂ ਕਰ ਰਹੇ, ਇਹ ਪ੍ਰਾਣੀਆਂ ਤੇ ਅਸੀਂ ਅਹਿਸਾਨ ਨਹੀਂ ਕਰ ਰਹੇ, ਇਹਨਾਂ ਦਾ ਸਾਡਾ ਕੋਈ ਪਿਛਲੇ ਜਨਮ ਦਾ ਲੈਣ ਦੇਣ ਹੈ। ਅਸੀਂ ਇੱਕ ਕਰਮ, ਹਾਂ ਹਾਂ, ਪਰਮਾਤਮਾ ਨੂੰ ਡਿਊਟੀ ਲੱਗੀ ਹੈ, ਮਨ 'ਚ ਜਾਗਤਾ ਹੈ, ਮਨ 'ਚ ਸ਼ੌਂਕ ਹੈ।
ਪਰਮਾਤਮਾ ਵੱਲੋਂ ਡਿਊਟੀ ਲੱਗੀ ਹੈ। ਅੱਛਾ, ਇਹ ਜੀ ਇੰਨਾ ਕੁਝ ਕਰਦੇ ਹੋ, ਇਹਦੇ 'ਚ ਖਰਚਾ ਵੀ ਬਹੁਤ ਆਉਂਦਾ ਹੋਏਗਾ। ਪਰਿਵਾਰਕ ਮੈਂਬਰ ਕਦੇ ਇਹ ਨਹੀਂ ਕਹਿੰਦੇ ਵੀ ਤੁਸੀਂ ਤਾਂ ਸਾਡਾ ਘਰ ਲੁਟਾਈ ਜਾਂਦੇ ਹੋ? ਅੱਜ ਕੱਲ੍ਹ ਤਾਂ ਲੋਕਾਂ ਕੋਲ ਟਾਈਮ ਵੀ ਹੈ ਨਹੀਂ ਜਿਵੇਂ।
ਨਹੀਂ ਜੀ, ਨਹੀਂ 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 ਨਹੀਂ। ਦੇਖੋ ਜੀ, ਮੈਂ ਪਹਿਲੇ ਵੀ ਕਿਹਾ, ਮੇਰੇ ਪਰਿਵਾਰ ਬਹੁਤ ਵਧੀਆ ਹੈ, ਮੇਰੇ ਬੱਚੇ ਬਹੁਤ ਵਧੀਆ ਨੇ, ਮੇਰੀ ਮਿਸਿਸ ਬਹੁਤ ਵਧੀਆ, ਮੇਰੇ ਰਿਸ਼ਤੇਦਾਰ, ਮੇਰੇ ਟੀਮ ਖੜੀ ਹੈ, ਮੇਰੇ ਭੈਣਾਂ ਭਰਾ ਮੇਰੇ ਬਹੁਤ ਅੱਛੇ ਨੇ। ਮੈਨੂੰ ਕਦੀ ਵੀ ਅੱਜ ਤੱਕ ਕਿਸੇ ਨੇ ਮੱਥੇ ਤੇ ਵਲ ਨਹੀਂ ਪਾਇਆ। ਉਹ ਕਹਿੰਦੇ ਨੇ, ਇੱਕ ਮੈਂ ਅਗਲੇ ਗੇੜੇ ਤੁਹਾਨੂੰ ਆਪਣੀ ਪੋਤੀ ਦੇ ਬਿਆਨ ਦੇਵਾਂਗਾ। ਮੇਰੇ ਪੋਤੇ ਪੋਤੀਆਂ ਵੀ, ਮੇਰੀ ਨੂੰਹਾਂ ਵੀ ਇੰਨੀਆਂ ਅੱਛੀਆਂ ਨੇ, ਪੁੱਛੋ ਨਾ। ਮੇਰੀ ਪੋਤੀ ਵੀ ਕਹਿੰਦੀ ਏ, ਕਹਿੰਦੀ ਹੁਣ ਗਿਆਸ ਸਤਰ ਮੰਦਰ ਵਾਲੇ ਹੈਗੇ ਨੇ, ਪ੍ਰਵੀਨ ਬਜਾਜ ਜੀ ਪ੍ਰਧਾਨ ਸਾਡੇ, ਉਹਨਾਂ ਨੇ ਮੈਨੂੰ ਜੋੜਿਆ। ਪਿਛਲੇ ਮਹੀਨੇ ਲੜਕੀ ਦੇ ਵਿਆਹ ਕਰਾਇਆ ਉੱਥੇ।
ਜੀ।
ਕਈ ਸੰਸਥਾ ਦੇ ਵਿੱਚ ਮੈਨੂੰ ਬੁਲਾਉਂਦੇ ਨੇ। ਪਿੱਛੇ ਆਪਣਾ 26 ਜਨਵਰੀ ਨੂੰ ਰੋਟਰੀ ਕਲੱਬ ਵਾਲੇ ਹੈਗੇ ਨੇ, ਉਹਨਾਂ ਨੇ ਇੱਕ ਜਗ੍ਹਾ, ਅੱਛੀ ਜਗ੍ਹਾ, ਵੱਡੇ ਵੱਡੇ ਮੈਂਬਰ ਉੱਥੇ ਆਏ ਸੀਗੇ ਲੁਧਿਆਣੇ ਦੇ ਕਿੰਗ, ਉਹਨਾਂ ਨੇ ਇੱਕ ਮੈਨੂੰ ਝੰਡੇ ਦੀ ਮੇਰੇ ਕਰਾਈ ਉਹ ਰਸਮ ਮੇਰੇ ਕਰਾਈ ਜੀ। ਉਹਦੇ ਚ ਦੇਖੋ ਜੀ ਮੇਰਾ ਕਿੰਨਾ ਸਿਰ ਉੱਚਾ ਹੋਇਆ। 26 ਜਨਵਰੀ ਵਾਲੇ ਦਿਨ ਉੱਥੇ ਅਲਡ ਬੰਡ ਬੰਦੇ ਬੱਚੇ, ਕਰੋੜਾਪਤੀ ਬੰਦੇ ਬੈਠੇ ਸੀਗੇ, ਅਰਬਪਤੀ ਬੰਦੇ ਬੈਠੇ ਸੀ। ਉਹਨਾਂ ਨੇ ਸਾਰਿਆਂ ਨੇ, ਇੱਕ ਮਾਰੇ ਵਕੀਲ ਸਾਹਿਬ ਹੈਗੇ ਬਹਿਲ ਸਾਹਿਬ ਪ੍ਰਧਾਨ ਜੀ, ਉਹਨਾਂ ਨੇ ਮੈਨੂੰ ਬੁਲਾਇਆ, ਉਹਨਾਂ ਨੇ ਮੈਨੂੰ ਇੰਨਾ ਮਾਣ ਦਿੱਤਾ, ਇੰਨਾ ਮਾਣ ਦਿੱਤਾ, ਬਸ ਪੁੱਛਣਾ ਜੀ।
ਜੀ,
ਮੈਂ ਕਹਿੰਦਾ ਇੱਦਾਂ ਦੀ ਖੁਸ਼ੀ ਪਰਮਾਤਮਾ ਸਭ ਨੂੰ ਦੇਵੇ, ਸਭ ਦੇ ਪਰਿਵਾਰਾਂ ਨੂੰ ਦੇਵੇ।
ਜਦੋਂ ਇਹੋ ਜਿਹੇ ਉਪਰਾਲੇ ਕਰਦੇ ਹੋ, ਚਾਹੇ ਉਹ ਗਊਆਂ ਦੇ ਰਿਲੇਟਡ ਹੋ ਜਾਵੇ, ਅਸੀਂ ਸਭ ਬੜਾ ਕੁਝ ਸੁਣਿਆ ਤੁਹਾਡੇ ਬਾਰੇ, ਹੈ ਨਾ? ਇਹ ਵੀ ਕੰਮ ਹੈ, ਸੰਸਕਾਰਾਂ ਵਾਲਾ ਕੰਮ ਹੈ, ਹੋਰ ਲੜਕੀਆਂ ਦੇ ਸ਼ਾਦੀ ਵਗੈਰਾ ਵੀ ਤੁਸੀਂ ਮੈਂ ਸੁਣਿਆ ਕਰਵਾਉਂਦੇ ਹੋ।
ਹਾਂਜੀ।
ਜਦੋਂ ਘਰੇ ਜਾਂਦੇ ਹੋ ਕਿਹੋ ਜਿਹਾ ਮਹਿਸੂਸ ਕਰਦੇ ਹੋ ਸ਼ਾਮ ਨੂੰ ਕਿ ਅੱਜ ਦਿਨ 'ਚ ਕੁਝ ਵਧੀਆ ਕੰਮ ਹੋਇਆ ਹੈ?
ਮੈਂ ਕਹਿੰਦਾ ਜੀ ਪੁੱਛਣਾ ਜੀ, ਮੇਰਾ ਪਰਿਵਾਰ ਬੜਾ ਖੁਸ਼ ਹੁੰਦਾ ਜੀ ਜਦੋਂ ਮੇਰੀ ਵੀਡੀਓ ਦੇਖਦੇ ਨੇ, ਮੇਰਾ ਸੁਣਦੇ ਨੇ। ਹੁਣ ਵੀ ਮੇਰਾ ਲੜਕਾ, ਮੇਰੀ ਮਿਸਿਸ ਦਫ਼ਤਰ ਬੈਠੇ ਸੀਗੇ, ਉਹਨਾਂ ਨੂੰ ਪਤਾ ਲੱਗਿਆ, ਕਹਿੰਦੀ ਪਾਪਾ ਜੀ ਜਾਈ, ਮੇਰਾ ਡਰਾਈਵਰ ਦੂਜਾ ਨਹੀਂ ਸੀਗਾ, ਦੂਜੀ ਗੱਡੀ ਲੈ ਕੇ ਆਇਆ ਮੈਂ ਲੜਕੇ ਵਾਲੀ, ਕਹਿੰਦਾ ਪਾਪਾ ਜਲਦੀ ਜਾਓ ਤੁਸੀਂ। ਤੇ ਮੇਰਾ ਪਰਿਵਾਰ ਬਹੁਤ ਖੁਸ਼ ਹੁੰਦਾ ਹੈ ਕੰਮਾਂ ਤੋਂ।
ਯਾਨੀ ਪਰਿਵਾਰ ਦਾ ਪੂਰਾ ਸਹਿਯੋਗ ਮਿਲਦਾ?
ਪੂਰਾ ਜੀ ਪੂਰਾ। ਬਚਪਨ ਤੋਂ ਹੀ ਮੈਂ ਆਪਣੇ ਬੱਚਿਆਂ ਨੂੰ ਗਲਤ ਸਿੱਖਿਆ ਨਹੀਂ ਦਿੱਤੀ ਜੀ, ਗਲਤ ਬੋਲਣਾ ਨਹੀਂ, ਗਲਤ ਤੋਲਣਾ, ਗਲਤ ਰਹਿਣਾ ਨਹੀਂ, ਗਲਤ ਖਾਣਾ ਨਹੀਂਗਾ। ਮੈਂ ਆਪਣੇ ਪਰਿਵਾਰਾਂ ਨੂੰ ਬਚਪਨ ਤੋਂ ਹੀ ਸਿੱਖਿਆ ਹੀ ਦਿੱਤੀ ਹੈ, ਕਿਸੇ ਦਾ ਹੱਕ ਨਹੀਂ ਖਾਣਾ, ਕਿਸੇ ਦਾ ਹੱਕ ਨਹੀਂ ਰੱਖਣਾ, ਸਭ ਇਨਸਾਨ ਨਾਲ ਪਿਆਰ ਕਰੋ। ਕੋਈ ਗਰੀਬ ਹੈ, ਕੋਈ ਅਮੀਰ ਹੈ, ਕੋਈ ਰਿਸ਼ਤੇਦਾਰ ਹੈ, ਕੋਈ ਹੋ ਜੋ ਵੀ ਅਰਬਪਤੀ ਬੰਦਾ, ਕੋਈ ਗਰੀਬ ਆ ਜਾਵੇ ਸਾਡੇ ਦਫ਼ਤਰ, ਹੰਕਾਰ ਵਾਲੀ ਗੱਲ ਨਹੀਂ, ਸਾਡੇ ਦਫ਼ਤਰੋਂ ਖਾਲੀ ਨਹੀਂ ਕੋਈ ਜਾਂਦਾ।
ਧੰਨਵਾਦ ਜੀ। ਸੋ ਬਹੁਤ ਹੀ ਸ਼ਾਨਦਾਰ ਉਪਰਾਲਾ ਅੱਜ ਗੁਲਸ਼ਨ ਜੀ ਵੱਲੋਂ ਦਿੱਤਾ ਗਿਆ ਹੈ, ਜਿੱਥੇ ਅੱਜ ਲੋਕਾਂ ਕੋ ਸੰਸਕਾਰ ਕਰਨ ਲਈ ਨਾਲ ਜਾਣ ਦਾ ਵੀ ਵਕਤ ਨਹੀਂ, ਉੱਥੇ ਇਹ ਦਿਨ 'ਚ ਕਈ ਕਈ ਸੰਸਕਾਰ ਕਰਾਉਂਦੇ ਨੇ। ਸਾਡੇ ਸਾਹਮਣੇ ਅੱਜ ਦੋ ਸੰਸਕਾਰ ਕੀਤੇ ਗਏ ਹੈ, ਤੀਸਰੀ ਜਿਹੜੀ ਬੋਡੀ ਆ ਔਨ ਰੋਡ ਹੈ, ਉਹ ਵੀ ਇੱਥੇ ਪਹੁੰਚੇਗੀ ਤਾਂ ਉਹਦਾ ਵੀ ਸੰਸਕਾਰ ਕਰਾਇਆ ਜਾਏਗਾ। ਜਿੱਥੇ ਅੱਜ ਜਿਹੜੇ ਲੋਕ ਨੇ ਉਹ ਪੈਸੇ ਪਿੱਛੇ ਪਾਗਲ ਨੇ, ਦੌਲਤਾਂ ਇਕੱਠੀਆਂ ਕਰਨ ਪਿੱਛੇ ਪਾਗਲ ਨੇ, ਅਸਲੀ ਦੌਲਤ ਜਿਹੜੀ ਜ਼ਿੰਦਗੀ ਦੀ ਆ ਹੈ ਜਿਹੜੀ ਉਹ ਇਹ ਲੋਕ ਕਮਾ ਰਹੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਵੀ ਜਿਹੜੇ ਲੋਕ ਇਸ ਵੀਡੀਓ ਨੂੰ ਦੇਖਣ ਤੇ ਉਹਨਾਂ ਨੂੰ ਵੀ ਜੀਵਨ ਦੀ ਕੋਈ ਸਿੱਖਿਆ ਉਹ ਮਿਲੇ। ਧੰਨਵਾਦ ਜੀ।